ਮੇਰੇ ਕੁੜੀਆਂ ਘਰ, ਸਾਰੇ ਕੁੜੀਆਂ ਹੀ ਘਰ ਸਾਡੇ।
ਤੁਸੀਂ ਆਪਣਾ ਕੋਈ ਹੈਗੇ ਵੀਰ ਜੀ ਹੋਣੀ, ਕੋਈ ਘਰ ਹੈਗੇ ਜਿਹਦੇ ਲੜਾਈ ਹੋਈ?
ਮੁੰਡੇ ਲੱਭਣ ਗਏ, ਉਹਨਾਂ ਨੂੰ ਘੱਲਿਆ ਮੁੰਡੇ ਲੱਭਣ।
ਇਹਨਾਂ ਨੇ ਬੰਦੇ ਬੁਲਾਏ ਤੇ ਉਹਨਾਂ ਨੇ ਭੱਜਣਾ ਹੀ ਆ।
ਤੁਸੀਂ ਆਪ ਹੀ
ਮੈਂ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਇਹਨਾਂ ਨੂੰ ਸੱਟਾਂ ਲੱਗੀਆਂ, ਪੁਲਿਸ ਦੇ ਧਿਆਨ ਦੇ ਵਿੱਚ ਮਾਮਲਾ ਹੀ, ਹਸਪੀਟਲ ਗਏ। ਉਸ ਤੋਂ ਬਾਅਦ ਵੀ ਜਿਹੜਾ ਵਾ ਇਹਨਾਂ ਦੇ ਇੱਥੇ ਨੰਗਾ ਨਾਚ ਕੀਤਾ ਵਾ, ਉਹਨਾਂ ਨੇ ਗਾਲੀ ਗਲੋਚ ਕੀਤਾ ਵਾ। ਉਸ ਤੋਂ ਬਾਅਦ ਵੀ ਜੇ ਪੁਲਿਸ ਕੱਲ੍ਹ ਹੀ ਮੌਕੇ ਤੇ ਆਉਂਦੀ ਤੇ ਜਿਹੜੇ ਦੋਸ਼ੀਆਂ ਨੂੰ ਅਰੈਸਟ ਕਰ ਸਕਦੇ ਸੀ। ਉਸ ਤੋਂ ਪਹਿਲਾਂ ਵੀ ਜਿਹੜਾ ਡੇਢ ਮਹੀਨਾ ਵਾ, ਇਹਨਾਂ ਦਾ ਮੋਟਰਸਾਈਕਲ ਘਰ ਆਣ ਕੇ ਭੰਨ ਕੇ ਗਏ ਸੀ। ਉਹ ਮੋਟਰਸਾਈਕਲ ਥਾਣੇ ਵੀ ਖੜਿਆ ਸੀ, ਦਿਖਾਇਆ ਸੀ ਤੇ ਉਹਦਾ ਨਵਾਂ ਪਾਰਟ ਪਾਇਆ ਤੇ ਪੁਲਿਸ ਨੇ ਉਹਦੀ ਵੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ।
ਕੀ ਲੱਗਦਾ ਕਿ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਹੀ ਇਹ ਦੁਬਾਰੇ ਜਿਹੜਾ ਵਾ ਜਾਂ ਇਸ ਤਰ੍ਹਾਂ ਦਾ ਵਧੀਕੀ ਕੀਤੀ ਗਈ ਹੈ ਇੱਦਾਂ?
ਮੈਂ ਪੁਲਿਸ ਕਮਿਸ਼ਨਰ, DGP ਅਤੇ ਮੁੱਖ ਮੰਤਰੀ ਕੋਲ ਮੰਗ ਕਰਨਾ ਚਾਹੁੰਦਾ ਕਿ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਜਿੱਥੇ ਗੁੰਡਾ ਅਨਸਰ ਗੁੰਡਾਗਰਦੀ ਕਰਦੇ, ਉਹ 'ਤੇ ਤੁਰੰਤ ਐਕਸ਼ਨ ਲਿਆ ਜਾਏ, ਤੁਰੰਤ ਕਾਰਵਾਈ ਕੀਤੀ ਜਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਤਾਂ ਕਿ ਜਿਹੜੇ ਆਮ ਸ਼ਹਿਰੀ ਲੋਕ ਆ, ਆਮ ਸ਼ਰੀਫ ਲੋਕ ਆ, ਉਹਨਾਂ ਨੂੰ ਉਹ ਇਨਸਾਫ ਮਿਲ ਸਕੇ ਤੇ ਉਹ ਦਹਿਸ਼ਤ ਦੇ ਮਾਹੌਲ ਤੋਂ ਬਾਹਰ ਨਿਕਲ ਸਕਣ।
ਥੋੜਾ ਜਿਹਾ ਇੱਧਰ ਆਇਓ।
ਨਹੀਂ ਨਹੀਂ, ਜਿਸ ਤਰ੍ਹਾਂ ਤੁਹਾਡੀ ਹੁਣ ਸਾਰੀ ਗਲੀ ਵਿੱਚ ਦਹਿਸ਼ਤ ਹੋ ਗਈ ਨਾ, ਜੇ ਇਹਨਾਂ ਦੇ ਹੱਥ ਚੁੱਕਿਆ, ਕੱਲ ਨੂੰ ਹੋਰ ਵੀ ਕਿਸੇ ਚੁੱਕ ਸਕਦੇ ਨੇ।
ਇਹ ਥੋੜਾ ਜਿਹਾ ਤੁਰੋ, ਆਇਓ।
ਪਰਮਜੀਤ ਕੌਰ।
ਕਿਹੜਾ ਇਲਾਕਾ ਜੀ?
ਇੰਦਰਾ ਕਲੋਨੀ ਮਜੀਠਾ ਰੋਡ।
ਕੀ ਗੱਲ ਹੋਈ ਜੀ ਰਾਤੀ?
ਗੱਲ ਭਾਜੀ ਕੁਛ ਨਹੀਂ, ਅਸੀਂ ਤੇ ਘਰ ਨਹੀਂ ਸੀਗੇ। ਬੱਚੇ ਨੂੰ ਇਹਨੇ ਗਾਲ ਕੱਢੀ, ਉਹ ਇਹਨਾਂ ਨੂੰ ਪੁੱਛਣ ਗਿਆ, ਇਹ ਸਾਰਾ ਟੱਬਰ ਹੱਥੀ ਪੈ ਗਏ ਉਹਦੇ।
ਕਿੰਨੇ ਗਾਲ ਕੱਢੀ?
ਇਹਨਾਂ ਦੇ ਮੁੰਡਾ ਹੀ, ਇਹਨਾਂ ਦਾ ਮੁੰਡਾ ਤੇ ਮੇਰਾ ਮੁੰਡਾ ਪੁੱਛਣ ਗਿਆ ਇਹਨਾਂ ਨੂੰ ਵੀ ਕਿਉਂ ਗਾਲ ਕੱਢੀ ਰਾਹ 'ਚ। ਇਹ ਜਾ ਕੇ ਹੱਥੀ ਪੈ ਗਏ। ਮੈਂ ਮਗਰ ਗਈ, ਇਹਨਾਂ ਨੇ ਆਣ ਕੇ ਸਾਨੂੰ ਤਿੰਨ ਦੋਨਾਂ ਮਾਂ ਪੁੱਤਾਂ ਨੂੰ ਫੜ ਲਿਆ ਇਹਨਾਂ ਨੇ। ਫਿਰ ਇਹਦਾ ਚਾਚਾ ਵੀ ਮਗਰ ਭੱਜਿਆ ਗਿਆ ਜੋ ਸਾਰਿਆਂ ਥੱਲੇ ਲੈ ਲਿਆ ਸਾਨੂੰ। ਫਿਰ ਉਹਨਾਂ ਨੇ ਸਾਰਿਆਂ ਨੇ ਇਹਨਾਂ ਨੇ ਰਲ ਮਿਲ ਕੇ ਸਾਨੂੰ ਕੁੱਟਿਆ। ਮੁੜ ਕੇ ਅਸੀਂ ਥਾਣੇ ਠੂਣੇ ਗਏ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉੱਥੇ ਵੀ। ਇਹ ਪਹਿਲਾਂ ਹੀ ਪਹੁੰਚ ਗਏ।
ਪੁਰਾਣੀ ਰੰਜਿਸ਼ ਕਰਕੇ ਤਾਂ ਨਹੀਂ?
ਇਹਨਾਂ ਦੀ ਪਹਿਲਾਂ ਦੀ ਇਹ ਨਹੀਂ ਸਾਨੂੰ ਪਤਾ ਕੀ ਗੱਲ, ਮੁੰਡਿਆਂ ਮੁੰਡਿਆਂ ਦੀ ਬਾਹਰੋਂ ਬੱਚਿਆਂ ਦੀ ਕੋਈ ਪਤਾ ਨਹੀਂ ਹੁੰਦਾ। ਤੇ ਇਹਨਾਂ ਨੇ ਮੁੜ ਕੇ ਇਹਦਾ ਸਿਰ ਸੁਰ ਅੱਗੇ ਦੋ ਵਾਰੀ ਪਾਰਿਆ ਤਾਂ ਅਸੀਂ ਕਿਹਾ ਵੀ ਚੱਲ ਗਲੀ ਗਵਾਂਢ ਨਹੀਂ ਲੜਾਈ ਕਰਨੀ, ਅਸੀਂ ਸੁਲ੍ਹਾ ਕੀਤੀ, ਅਸੀਂ ਕਿਹਾ ਸਾਡੀ ਸੁਲ੍ਹਾ ਹੀ ਆ। ਇਹਨਾਂ ਤਿੰਨਾਂ ਚੌਂ ਮਹੀਨਿਆਂ ਬਾਅਦ ਜਦੋਂ ਭੂਈ ਆਪਣੇ ਦੇ ਘਰ ਆਂਦਾ, ਇਹ ਜਦੋਂ ਆਂਦਾ ਆ, ਇਹ ਕਹਿੰਦੇ ਕਿ ਸਾਡੀ ਗਲੀ 'ਚੋਂ ਕਿਉਂ ਲੰਘਦਾ।
ਕੋਈ ਉਹਨਾਂ ਦੀ ਲੜਕੀ ਨੂੰ ਲੈ ਕੇ ਕੋਈ ਗੱਲ ਹੋਈ?
ਭਾਜੀ ਇਹੋ ਜਿਹੀ ਕੋਈ ਗੱਲ ਨਹੀਂ, ਹੁਣ ਉਹਨਾਂ ਨੇ ਬਹਾਨਾ ਬਣਾਇਆ ਲੜਕੀ ਦਾ ਵੀ ਮੈਂ ਲੜਾਈ ਕਰਕੇ, ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਮੇਰੇ ਬੱਚੇ ਦੀ।
ਤੇ ਹੁਣ ਕੀ ਗੱਲਬਾਤ, ਕੋਈ ਥਾਣੇ ਕੰਪਲੇਂਟ ਦਿੱਤੀ ਤੁਸੀਂ ਕੋਈ?
ਉਹਨਾਂ ਨੇ ਦਿੱਤੀ, ਪਹਿਲਾਂ ਅਸੀਂ ਗਏ, ਸਾਡੀ ਸੁਣਵਾਈ ਨਹੀਂ ਉੱਥੇ ਹੋਈ। ਮੁੜ ਕੇ ਅਸੀਂ ਉਹਨਾਂ ਨੇ ਕਹਿੰਦੇ ਕਿ ਉਹ ਤੁਸੀਂ ਗਲਤ ਜੇ, ਅਸੀਂ ਸਾਰੇ ਫਿਰ ਉੱਥੋਂ ਆ ਗਏ ਥਾਣਿਓਂ। ਤੇ ਉਹ ਕਹਿੰਦੇ ਅਸੀਂ ਮੁੜ ਕੇ ਉੱਥੇ ਗਏ, ਹਸਪਤਾਲ ਗਏ, ਇਹਨਾਂ ਨੇ ਹਸਪਤਾਲ ਘੱਲਿਆ, ਉੱਥੇ ਵੀ ਅਸੀਂ ਗਏ, ਉੱਥੇ ਵੀ ਇਹ ਮੁੰਡਾ ਮੇਰਾ ਬਾਹਰ ਆਇਆ ਨਾ, ਧਮਕੀ ਧਮਕੀ ਲਾਈ, ਉਹ ਭੱਜ ਗਿਆ। ਹੁਣ ਸਵੇਰ ਦੇ ਅਸੀਂ ਉੱਧਰ ਭੱਜੇ ਫਿਰਨ ਦੇ, ਬੱਚੇ ਨੂੰ ਲੱਭਣ ਦੇ।
ਕੀ ਨਾਂ ਤੁਹਾਡੇ ਮੁੰਡੇ ਦਾ?
ਰੋਹਿਤ ਕੁਮਾਰ।
ਪਊਆ ਕਹਿੰਦੇ?
ਹਾਂਜੀ, ਉਹਨੂੰ ਇਹੋ ਤਾਂ ਅਸੀਂ ਉਹਨੂੰ ਲੱਭਦੇ ਫਿਰਨ ਦੇ ਹਜੇ।
ਬਹੂ ਹੋਣੀ ਕੌਣ ਹੈ?
ਬਾਊ ਉਹਨਾਂ ਦਾ ਆਪਣੇ ਫੁੱਫੜ ਆ, ਆ ਭੂਆ ਦਾ ਫੁੱਫੜ ਹੈ, ਉਹਨਾਂ ਕੋਲ ਰਹਿੰਦਾ।
ਰਾਤੀ ਲੜਾਈ ਤੇ ਉਹ ਸੀ ਕਿ ਇੱਥੇ?
ਉਹ ਬਾਅਦ ਚ ਆਏ ਆ। ਉਹਨਾਂ ਦਾ ਮੁੰਡਾ ਕਿਰਪਾਨ ਲੈ ਕੇ ਉਹਨਾਂ ਨੂੰ ਕਿਹਾ, ਪੁੱਛਣਗੇ ਕੀ ਗੱਲ ਹੈ, ਸਾਨੂੰ ਦੱਸੋ ਤੇ ਸਹੀ। ਪਾਸਟਰ ਨੂੰ ਕਿਹਾ, ਉਹਨਾਂ ਦੇ ਮੁੰਡੇ ਨੇ ਕਿਰਪਾਨ ਲੈ ਕੇ ਫੁੱਫੜ ਆਪਣੇ ਨੂੰ ਇਹਨੂੰ ਪੈ ਗਿਆ, ਇਹਨਾਂ ਨੂੰ ਪੈ ਗਿਆ ਆਣ ਕੇ ਵੀ ਕਿਰਪਾਨਾਂ ਉਹਨਾਂ ਨੇ ਕੀਤਾ ਸਾਡੇ ਤੇ ਸਗੋਂ।
ਇਹ ਕਿਹਦੇ ਵੱਜਿਆ?
ਉਹਨਾਂ ਦੇ ਮੇਰੇ ਬੇਟੇ ਦੀ ਸੱਟ ਲਾਈ ਇਹਨਾਂ ਨੇ, ਇਹਦੇ ਵੀ ਸਿਰ ਸੁਰ ਪਾਟਾ, ਉਹਦਾ ਵੀ ਬਹੁਤ ਜ਼ਿਆਦਾ ਖੂਨ ਖੂਨ ਨਿਕਲਿਆ ਉਹਦਾ ਵੀ। ਇਹ ਨਹੀਂ ਕਿ ਨਹੀਂ ਸੱਟ ਲੱਗੀ, ਬਹੁਤ ਲੱਗੀ ਉਹਦੇ ਵੀ।
ਹੁਣ ਕਿੱਥੇ ਇਸ ਟਾਈਮ?
ਹੁਣ ਉਹ ਲੱਭਣ ਦੇ, ਉਹੀ ਸਵੇਰ ਦੇ ਲੱਭਦਾ ਦੱਸਦਾ ਹਿੱਸਾ ਦਾਖਲ ਕਰਾ ਕੇ ਆਈ, ਉਹ ਭੱਜ ਗਿਆ ਉੱਥੋਂ।
ਨਾਮ ਦੱਸ ਕੇ, ਇਲਾਕਾ ਦੱਸ ਕੇ, ਕੀ ਗੱਲ ਹੋਈ?
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਇਹ ਦੱਸਣਾ ਚਾਹੁੰਦਾ ਕਿ ਕੱਲ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ ਵਿਖੇ ਇੱਕ ਸਰੇਆਮ ਚਿੱਟੇ ਦਿਨ ਗੁੰਡਾਗਰਦੀ ਕੀਤੀ ਗਈ ਆ। ਇਹ ਜਿਹੜਾ ਦੇਸਰਾਜ ਆ, ਇਹ ਪਹਿਲੋਂ ਵੀ ਕੁਝ ਮਹੀਨਾ ਡੇਢ ਮਹੀਨਾ ਇਹਦੇ ਘਰ ਆਣ ਕੇ ਇਹਦਾ ਮੋਟਰਸਾਈਕਲ ਭੰਨ ਭੁੰਨ ਦਿੱਤਾ ਸੀ ਉਹਨਾਂ ਹੀ ਵਿਅਕਤੀਆਂ ਨੇ, ਤੇ ਇਹਨਾਂ ਦੀ ਬੇਟੀ ਨੂੰ ਕੋਈ ਗਲਤ ਇਸ਼ਾਰੇ ਜਾਂ ਭਲਾ ਬੁਰਾ ਬੋਲਿਆ ਵਾ, ਜਿਹਦਾ ਵਿਰੋਧ ਕਰਨ ਤੇ ਫਿਰ ਇਹਨਾਂ ਦੇ ਘਰ ਆਣ ਕੇ ਕੋਈ ਫਰਿੱਜ ਤੋੜ ਦਿੱਤੀ ਆ, ਇਹਦੇ ਲੱਤ ਤੇ ਦਾਤਰ ਦੂਤਰ ਮਾਰਿਆ ਵਾ। ਤੇ ਜਦੋਂ ਇਹਨਾਂ ਨੇ ਵਿਰੋਧ ਕੀਤਾ ਵਾ ਇਸ ਗੱਲ ਦਾ, ਤੇ ਇਹਨਾਂ ਦੇ ਵੀ ਸਿਰ ਦੇ ਵਿੱਚ ਤਿੰਨ ਜਗ੍ਹਾ ਤੇ ਜਿਹੜੇ ਆ ਟੱਕ ਲੱਗੇ ਆ ਦਾਤਰ ਦੇ, ਤੇ ਲੱਤ ਤੇ ਵੀ ਸੱਟਾਂ ਲੱਗੀਆਂ। ਇੱਥੋਂ ਤੱਕ ਕਿ ਇਹਨਾਂ ਦੇ ਦੋ ਬੱਚੇ ਆ ਨਿੱਕੇ ਨਿੱਕੇ, ਦੋ ਜੋੜਾ ਬੱਚੇ ਹੋਏ ਆ, ਤੇ ਇਹਨਾਂ ਦੀ ਵਾਈਫ ਘਰ ਹੀ ਬੱਚਿਆਂ ਦੇ ਕੋਲ, ਤੇ ਉਹਨਾਂ ਨੂੰ ਵੀ ਸੱਟਾਂ ਲਾ ਕੇ ਗਏ ਆ। ਤੇ ਪਹਿਲੋਂ ਵੀ ਇਹਨਾਂ ਨੇ ਸ਼ਿਕਾਇਤ ਜਿਹੜੀ ਕੀਤੀ ਸੀ ਪੁਲਿਸ ਨੂੰ, ਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਇਹ ਦੁਬਾਰਾ ਜਿਹੜੀ ਘਟਨਾ ਵਾਪਰੀ ਹੈ। ਲੋਕ ਇੱਥੇ ਮਹੱਲੇ ਦੇ ਗਲੀ ਦੇ ਇਹ ਪੱਬਾ ਬੱਬੂ ਕਹਿੰਦੇ ਆ, ਮੇਰਾ ਖਿਆਲ ਉਹ ਨਸ਼ੇ ਨੁਸ਼ੇ ਕਰਦੇ ਆ, ਸਪਲਾਈ ਵੀ ਕਰਦੇ ਆ ਸ਼ਾਇਦ, ਨਸ਼ੇ ਨੁਸ਼ੇ ਕਰਦੇ ਆ, ਤੇ ਉਹਨਾਂ ਪੂਰਾ ਗੁੰਡਾਗਰਦੀ ਕੀਤੀ ਹੈ। ਮੰਗ ਕਰਦੇ ਆ ਕਿ ਪੁਲਿਸ ਜਿਹੜੀ ਆ ਇਹਨਾਂ ਦੇ ਘਰ ਆਣ ਕੇ ਸੱਟਾਂ ਲਾਈਆਂ ਵਾ, ਜੋ ਵੀ ਮੈਡੀਕਲ ਰਿਪੋਰਟ ਡਾਕਟਰ ਦਿੰਦੇ ਆ ਉਹਦੇ ਆਧਾਰ ਤੇ ਲੀਗਲ ਜਿਹੜਾ ਵਾ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਇਹ ਪਰਿਵਾਰ ਜਿਹੜੇ ਦੋ ਹੀ ਭਰਾ ਵਾ, ਗੁਰਦਾਸਪੁਰ ਤੋਂ ਆਣ ਕੇ ਇੱਥੇ ਵਸੇ ਆ, ਇਹ ਤੇ ਵਿਚਾਰੇ ਬੜੇ ਸਹਿਮੇ ਆ ਵੀ ਕੱਲ ਨੂੰ ਫਿਰ ਨਾ ਕੋਈ ਇੱਦਾਂ ਵੱਡੀ ਘਟਨਾ ਵਾਪਰ ਜੇ। ਤੇ ਜਿਨ੍ਹਾਂ ਵਿਅਕਤੀਆਂ ਨੇ ਇਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਉਹਨਾਂ ਦੇ ਵੀ ਘਰਾਂ ਦੇ ਉੱਤੇ ਉਹਨਾਂ ਨੇ ਇੱਟਾਂ ਰੋੜਿਆਂ ਨਾਲ ਹਮਲਾ ਕੀਤਾ, ਛਡਾਉਣ ਵਾਲਿਆਂ ਦੇ ਵੀ।
ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ?
ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ, ਅਜੇ ਤੇ ਇਹਨਾਂ ਦਾ ਕੋਈ ਮੌਕਾ ਵੀ ਵੇਖਣ ਨਹੀਂ ਆਇਆ।
ਇੱਧਰ ਜਾਣੀ ਨਾ ਗੱਡੀ ਤੁਹਾਡੀ?
ਕਿਹੜਾ ਇਲਾਕਾ ਜੀ?
ਸਰ, ਇੰਦਰਾ ਕਲੋਨੀ ਹੈ।
ਕੀ ਗੱਲ ਹੋਈ ਜਿਹੜਾ?
ਸਰ, ਗੱਲ ਕੋਈ ਨਹੀਂ, ਅੱਜ ਤੋਂ ਮਹੀਨਾ ਪਹਿਲਾਂ ਸਾਡੇ ਬੱਚੇ ਨਾਲ ਉਹਨਾਂ ਨੂੰ ਕੁੱਟਿਆ ਮਾਰਿਆ ਸੀ ਇਹਨਾਂ ਨੇ, ਅਤੇ ਚਲੋ ਉਦੋਂ ਵੀ ਦਰਖਾਸਤ ਦਰਖੂਸਤ ਕੀਤੀ, ਸਾਨੂੰ ਸਾਡਾ ਕੋਈ ਉਹਨਾਂ ਇਨਸਾਫ ਨਹੀਂ ਕੀਤਾ ਪੁਲਿਸ ਨੇ। ਅਤੇ ਹੁਣ ਕੱਲ੍ਹ ਮੇਰੀ ਬੇਟੀ ਅਤੇ ਮੇਰਾ ਭਰਾ ਆ, ਭਰਾ ਮੇਰਾ ਵੱਡਾ ਵਾ ਮੇਰੇ ਤੋਂ, ਬੇਟੀ ਨੂੰ ਲੈ ਕੇ ਬਾਜ਼ਾਰ ਸੂਟ ਲੈਣ ਗਏ, ਉਹਦਾ ਵਰਦੀ ਸੀਣ ਦਿੱਤੀ ਸਕੂਲ ਦੀ, ਅਤੇ ਸਰ ਲੈਣ ਗਏ ਤਾਂ ਉਹ ਕੁੜੀ ਨੂੰ ਗੰਦੀ ਗਾਲ ਕੱਢੀ, ਮੈਂ ਤੁਹਾਨੂੰ ਬੋਲ ਕੇ ਦੱਸ ਨਹੀਂ ਸਕਦਾ ਮੈਂ ਵਿੱਚ। ਚਲੋ ਇਹਨੇ ਮੈਨੂੰ ਉਹਨੇ ਪੁੱਛਿਆ ਗੁੜੀਆ ਨੂੰ ਵੀ ਕਿਹਨੂੰ ਕਿਹਾ ਵਾ, ਕਹਿੰਦੀ ਵੀ ਪਾਪਾ। ਇਹਨੇ ਉਹਨੇ ਗੁੜੀਆ ਨੂੰ ਲੱਗਾ ਕਿ ਲੜਾਈ ਨਾ ਕਿਤੇ ਹੋ ਜਾਏ, ਕਹਿੰਦੀ ਪਾਪਾ ਨੇ ਸਾਨੂੰ ਨਹੀਂ ਕਿਹਾ, ਆਪਣੀ ਗੱਲ ਕਰਨ ਡੇ ਆ। ਇਹ ਇੰਨੀ ਗੱਲ ਕਹਿ ਕੇ ਤੇ ਘਰ ਆ ਗਿਆ ਭਰਾ ਮੇਰਾ। ਘਰ ਆ ਕੇ ਤੇ ਮਗਰ ਹੀ ਘਰੇ ਆ ਗਏ ਤਿੰਨ ਚਾਰ ਪੰਜ ਸੱਤ ਜਣੇ ਮੁੰਡੇ ਲੈ ਕੇ ਘਰੇ ਆ ਕੇ ਆ ਗਿਆ। ਤੇ ਇੱਕ ਨਾਂ ਹੈਗਾ ਬਊ, ਬਊ ਬੰਦਾ ਵਾ ਕੋਈ, ਪਤਾ ਨਹੀਂ ਮੈਨੂੰ ਨਾਂ ਬਊ ਉਹਨੂੰ ਕਹਿੰਦੇ ਵੈਸੇ। ਉਹਨੇ ਲਲਕਾਰਿਆ, ਕਹਿੰਦਾ ਵੀ ਕਰਦੇ ਤੂੰ ਜੋ ਹੁੰਦਾ, ਮੈਂ ਬੈਠਾ ਤੇਰੇ ਮਗਰ। ਇੱਥੇ ਸਾਡੀ ਗਲੀ ਦਾ ਹੀ ਆ ਬੰਦਾ ਉਹ ਵੀ, ਬਊ ਉਹਦਾ ਨਾਮ ਆ। ਉਹਨੇ ਲਲਕਾਰ ਕੇ ਕਿਹਾ ਕਰਦੇ, ਇਹਨਾਂ ਆਣ ਕੇ ਬੰਨ ਤੋੜ ਕਰਤੀ। ਮੈਨੂੰ ਜਦੋਂ ਪਤਾ, ਮੈਂ ਆਪਣੇ ਘਰੇ ਬੈਠਾ, ਇੱਧਰ ਮੇਰਾ ਘਰ ਆ, ਮੇਰਾ ਭਰਾ ਦਾ ਘਰ ਹੀ ਇਹ ਘਰ ਤਿੰਨ ਘਰ ਛੱਡ ਕੇ ਇੱਥੇ ਕਿਰਾਏ 'ਤੇ ਰਹਿੰਦਾ ਭਰਾ ਮੇਰਾ। ਤੇ ਉੱਧਰ ਗਿਆ ਤੇ ਮੈਂ ਉੱਧਰ ਨੂੰ ਜਦੋਂ ਨਿਕਲ ਕੇ ਗਿਆ ਤਾਂ ਜਾਂਦਾ ਇਹਨਾਂ ਨੇ ਮੈਨੂੰ ਫੜ ਲਿਆ ਜਾ ਕੇ, ਮੇਰੇ ਦਾਤਰ ਮਾਰਨ ਡਿਆ ਪਿਆ ਚਾਚਾ ਇਹਦਾ, ਚਾਚਾ ਇਹਦਾ। ਅਤੇ ਫਿਰ ਮੈਂ ਜਦੋਂ ਇੰਨੀ ਗੱਲ ਕਹੀ ਵੀ ਰੁਕ ਜਾ ਯਾਰ, ਮੇਰੇ ਘਰੇ ਆ ਗਏ ਸਾਰੇ ਜਾਣੇ, ਸਾਰਾ ਟੱਬਰ ਮੈਨੂੰ ਘਰੇ ਆਣ ਕੇ ਪੈ ਗਿਆ ਸਰ ਜੀ।
ਕੌਣ, ਨਾਂ ਕੀ ਕੀ?
ਇਹਦਾ ਨਾਂ ਹੈ ਸੰਦੀਪ, ਸੰਦੀਪ ਪਊਆ, ਪਊਆ ਕਹਿੰਦੇ ਇਹਨੂੰ ਸਾਰੇ ਜਣੇ। ਕਹਿੰਦਾ ਮੈਂ ਬੜਾ ਤਗੜਾ ਗੈਂਗਸਟਰ ਹਾਂ, ਮੈਂ ਤੁਹਾਨੂੰ ਗੋਲੀਆਂ ਮਾਰੂ। ਮੇਰੀ ਕੁੜੀ ਨੂੰ ਜਾਂਦੇ ਉਹਨੂੰ ਟੌਰਚਰ ਕਰਦੇ ਨੇ, ਗੱਲਾਂ ਕਰ ਕਰਕੇ ਨਾ ਲਾ ਲਾ ਕੇ ਗੱਲ ਕਰਦੇ ਨੇ, ਮਤਲਬ ਕੋਈ ਨਾ ਕੋਈ ਗੱਲ ਲਾ ਕੇ ਕਹਿਣੀ ਵੀ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਕੋਈ ਨਾ ਕੋਈ, ਮਤਲਬ ਸਾਰੀ ਗਲੀ ਨੂੰ ਉਹਨਾਂ ਡਰਾ ਕੇ ਰੱਖਿਆ। ਮਤਲਬ ਪਤਾ ਨਹੀਂ ਕੀ ਗੱਲ ਕੀ ਚੱਕਰ, ਸਾਨੂੰ ਨਹੀਂ ਪਤਾ ਸਰ। ਅਸੀਂ ਇੱਦਾਂ ਦੇ ਬੰਦੇ ਨਹੀਂ ਹੈਗੇ, ਕੰਮ ਕਾਰ ਵਾਲੇ ਬੰਦੇ ਸਰ। ਮਤਲਬ ਸਾਡੇ ਕੋਲ ਮਤਲਬ ਅਸੀਂ ਕਦੀ ਕਿਸੇ ਨਾਲ ਕੀਤੀ ਨਹੀਂ ਵਾਧੂ ਘਾਟੂ, ਜਿਹਨੂੰ ਮਰਜ਼ੀ ਤੁਸੀਂ ਗਲੀ ਵਿੱਚ ਪੁੱਛ ਸਕਦੇ।
ਕੀ ਕੰਮ ਕੀ ਕਰਦੇ ਹੋ?
ਹਾਂਜੀ।
ਉਹ ਕੀ ਕੰਮ ਕਰਦੇ?
ਸਰ, ਉਹ ਇੱਦਾਂ ਵਿਹਲਾ ਲੋਫਰਬਾਜੀ ਗੁੰਡਾਗਰਦੀ ਕਰਦਾ ਹੈ। ਕਹਿੰਦਾ ਮੈਂ ਗੈਂਗਸਟਰ ਹਾਂ ਜੀ, ਨਸ਼ਾ ਪੱਤਾ ਖਾਂਦਾ ਪੀਂਦਾ, ਨਸ਼ਾ ਵੇਚਦੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਜਿਹੜਾ ਉਹ ਬਹੂ ਆ ਕੋਈ, ਉਹ ਨਸ਼ਾ ਲੈ ਕੇ ਦਿੰਦੇ ਇਹਨਾਂ ਨੂੰ, ਇਹ ਵੇਚਦੇ ਆ ਗਾੜੀ, ਉਹਨਾਂ ਨੇ ਗਾੜੀ ਗੁੰਡੇ ਪਾਲੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਸਰ, ਮੈਂ ਤਾਂ ਡਰਾਈਵਿੰਗ ਕਰਦਾ, ਮੈਂ ਤਾਂ ਪ੍ਰਾਈਵੇਟ ਕੰਮ ਕਰਦਾ ਜੀ ਫੈਕਟਰੀ 'ਚ ਕਿਤੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਕੋਈ?
ਨਹੀਂ ਨਹੀਂ ਸਰ, ਕੋਈ ਰੰਜਿਸ਼ ਇਹ ਕਿਰਾਇਆ, ਅਸੀਂ ਤਾਂ ਆਪਣਾ ਮਕਾਨ ਲਿਆ, ਗੁਰਦਾਸਪੁਰ ਤੋਂ ਰਹਿਣ ਵਾਲੇ, ਇੱਥੇ ਥੋੜ੍ਹੇ ਚਿਰ ਤੋਂ ਅਸੀਂ ਆਪਣੇ ਇੱਥੇ ਆਏ, ਸਾਡੇ ਤੇ ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ, ਕੋਈ ਲੈਣਾ ਦੇਣਾ ਨਹੀਂ ਸਾਡਾ ਕਿਸੇ ਦੇ ਨਾਲ ਵੀ ਹੈਗਾ।
ਸੱਟਾਂ ਕਿਸ ਚੀਜ਼ ਨਾਲ ਲੱਗੀਆਂ?
ਸਰ, ਅਸੀਂ ਇਨਸਾਫ ਚਾਹੁੰਦੇ ਹਾਂ ਸਰ।
ਸੱਟਾਂ ਕਿਸ ਚੀਜ਼ ਨਾਲ ਲੱਗੀਆਂ?
ਸਰ, ਮੇਰੇ ਦਾਤਰ ਮਾਰੇ ਵੇਖੋ, ਮੇਰੇ ਸਿਰ 'ਚ ਦਾਤਰ ਮਾਰੇ, ਮੇਰੇ ਲੱਤ 'ਤੇ ਵੇਖੋ, ਮੇਰੇ ਹੱਥ ਵੇਖੋ, ਆਹ ਵੇਖੋ ਮੇਰੇ ਹੱਥ, ਮੇਰੇ ਸਿਰ 'ਚ ਵੇਖੋ, ਮੇਰੇ ਸਾਰਾ ਸਿਰ ਖੋਲ੍ਹ ਕੇ ਵੇਖ ਲਓ, ਉਹਦੀ ਪੱਟੀ ਖੋਲ੍ਹ ਕੇ।
ਹੋਰ ਵੀ ਕੋਈ ਘਰ ਤੋਂ ਗੱਲ ਹੋਈ ਗੱਲ?
ਹਾਂ, ਮੇਰੇ ਭਰਾ ਦੇ ਮੇਰੇ ਮਾਰੇ ਦਾਤਰ ਮਾਰੇ, ਮੇਰੀ ਵਾਈਫ ਨੂੰ ਘਰੇ ਆ ਕੇ ਕੁੱਟ ਗਏ। ਘਰੇ ਮੇਰੀ ਵਾਈਫ ਅੰਦਰ ਬੱਚਿਆਂ ਦੇ ਕੋਲ ਬੈਠੀ, ਉਹਨੂੰ ਪਤਾ ਹੀ ਨਹੀਂ ਲੱਗਾ, ਮੇਰੇ ਨਾਲ ਹੱਥੀਂ ਆ ਕੇ ਪੈ ਗਏ, ਮੇਰੀ ਵਾਈਫ ਦੇ ਵੀ ਮਾਰਤੇ ਇਹਨਾਂ ਨੇ ਘਰੇ ਕੁੜੇ।
ਕੋਈ ਪੁਲਿਸ ਕੰਪਲੇਂਟ ਕੀਤੀ?
ਸਰ, ਪਹਿਲੋਂ ਵੀ ਅਸੀਂ ਕੀਤੀ, ਕੋਈ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਪੁਲਿਸ ਨੇ। ਤੇ ਉਹ ਘਰ ਰਾਤ ਦਾ ਕਹਿ ਕੇ ਆਏ, ਕੋਈ ਅਜੇ ਤੱਕ ਵੇਖੋ ਤੁਸੀਂ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲ। ਮੇਰੇ ਦੋ ਬੇਟੀਆਂ ਨੇ ਛੋਟੇ ਛੋਟੇ, ਮੈਂ ਦੱਸੋ ਕਿੱਧਰ ਜਾਵਾਂ? ਮੈਂ ਤਾਂ ਕੰਮ ਕਰ।
ਮੰਗ ਕੀ ਕਰਦੇ ਹੋ ਹੁਣ?
ਸਰ, ਇਨਸਾਫ ਚਾਹੀਦਾ ਸਾਨੂੰ, ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ 'ਤੇ।
ਹਾਂਜੀ। ਕੀ ਨਾਮ ਭੈਣ ਜੀ ਤੁਹਾਡਾ?
ਅਮਰਜੀਤ।
ਕਿਹੜਾ ਇਲਾਕਾ ਜੀ?
ਇੰਦਰਾ ਕਲੋਨੀ।
ਕੀ ਗੱਲ ਹੋਈ ਅੱਜ, ਲੜਾਈ ਦਾ ਕੀ ਕਾਰਨ ਹੈ?
ਸਰ, ਕਾਰਨ ਇਹੀ ਕਿ ਪਹਿਲਾਂ ਵੀ ਇਹਨਾਂ ਦੀ ਥੋੜ੍ਹੀ ਹੈਗੀ ਸੀ ਲੜਾਈ ਹੋਈ ਸੀ ਅਤੇ ਅਸੀਂ ਤਾਂ ਇਗਨੋਰ ਜਿਹਾ ਕਰ ਦਿੱਤਾ ਸੀ ਕਿ ਚਲੋ ਕੋਈ ਨਹੀਂ, ਠੀਕ ਹੋ ਗਿਆ ਸਾਰਾ ਕੁਝ। ਪਰ ਫਿਰ ਇਹਨਾਂ ਨੇ ਕੱਲ੍ਹ ਫਿਰ ਆਣ ਕੇ ਸਾਡੇ ਘਰੇ ਆਣ ਕੇ ਸਾਡੇ 'ਤੇ ਹਮਲਾ ਕਰ ਦਿੱਤਾ। ਇਹਨਾਂ ਕਿਰਚਾਂ ਫੜੀਆਂ ਸੀ, ਦਾਤਰ ਫੜੇ ਸੀ ਅਤੇ ਘਰੇ ਮੇਰੇ ਹਸਬੈਂਡ ਦੇ ਸਿਰ 'ਤੇ ਵਾਰ ਕੀਤੇ ਇਹਨਾਂ ਨੇ।
ਕਿੰਨੇ ਕੁ ਜਾਣੇ ਸੀਗੇ?
ਕਾਫੀ ਜਾਣੇ ਹੈਗੇ ਸੀ। ਇਹਨਾਂ ਨੇ ਕੁਛ ਆਪਣੇ ਵੀ ਘਰ ਦੇ ਜੀ ਵੀ ਇਹਨਾਂ ਦੇ ਹੈਗੇ ਸੀ, ਕੁਛ ਬਾਹਰੋਂ ਵੀ ਇਹਨਾਂ ਨੇ ਮੁੰਡੇ ਅਣਪਛਾਤੇ ਬੁਲਾਏ ਸੀ ਅਤੇ ਜਿਨ੍ਹਾਂ ਦੀ ਸੱਟਾਂ ਮੇਰੇ ਉਹਨਾਂ ਨੇ ਲਾਈਆਂ ਜੀ।
ਬਾਹਰੋਂ ਬੰਦੇ ਤੁਹਾਡੇ ਸੱਟਾਂ ਕਿਸ ਤਰ੍ਹਾਂ ਲੱਗੀਆਂ? ਘਰ ਵਾਲਿਆਂ ਤੇ ਵੀ ਉਹਨਾਂ ਦਾ?
ਹਾਂਜੀ, ਉਹਨਾਂ ਨੇ ਲਾਈਆਂ।
ਕੋਈ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਨ ਕੀਤੀ ਸੀ ਰਾਤੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਅਜੇ ਤੱਕ ਕੋਈ ਨਹੀਂ ਆਇਆ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਿ ਇਹਨਾਂ ਨੂੰ ਮਤਲਬ ਜੋ ਵੀ ਹੈਗਾ ਵਾ, ਸਾਨੂੰ ਇਨਸਾਫ ਚਾਹੀਦਾ ਵਾ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਨਾਮ ਕੀ ਉਹਨਾਂ ਦੇ ਲੋਕਾਂ ਦੇ ਜਿਨ੍ਹਾਂ ਨੇ ਆ ਕੇ ਸੱਟਾਂ ਲਾਈਆਂ?
ਉਹਨਾਂ ਦਾ ਇੱਕ ਬਹੂ ਆ ਜਿਹੜਾ ਮਤਲਬ ਸਾਰਿਆਂ ਦਾ ਲੀਡਰ ਵਾ, ਜਿਹੜਾ ਨਸ਼ੇ ਨੁਸ਼ੇ ਵੇਚਦਾ ਵਾ।
ਲੀਡਰ ਜਿਹੜਾ ਵਾ ਘਰ
ਅੱਗੇ ਉਹਨੇ ਇਹਨਾਂ ਨੂੰ ਰੱਖਿਆ ਵੇਚਣ ਵਾਸਤੇ ਅਤੇ ਮੁੰਡਾ ਪਊਆ ਪਊਆ ਉੱਥੇ ਮਸ਼ਹੂਰ ਆ ਵੈਸੇ ਤਾਂ, ਨਾਂ ਉਹਦਾ ਇੰਨਾ ਨਹੀਂ ਪਤਾ ਕੀ ਨਾਮ ਆ ਉਹ ਵਾ, ਅਤੇ ਕੁਛ ਉਹਨੇ ਆਪਣੇ ਨਾਲ ਹੋਰ ਮੁੰਡੇ ਸੀ ਕਾਫੀ।
ਸਾਨੂੰ ਡਰਾਉਂਦੇ ਧਮਕਾਉਂਦੇ ਲੰਘਦੇ ਆਉਂਦੇ ਨੂੰ।
ਇਹ ਗਲੀ ਦੇ ਹੀ ਆ ਤੁਹਾਡੇ ਜੀ?
ਹਾਂਜੀ, ਗਲੀ ਦੇ ਹੀ।
ਰਾਤੀ ਜਿਹੜਾ ਇੰਦਰਾ ਨਗਰ ਕਲੋਨੀ ਝਗੜਾ, ਉਹ 'ਚ ਦੋਵਾਂ ਧਿਰਾਂ ਦੇ ਜੋ ਵੀ ਬਿਆਨ ਆਉਣਗੇ, ਜੋ ਉਹਨਾਂ ਦੀ ਮੈਡੀਕਲ ਰਿਪੋਰਟਾਂ ਆਉਣਗੀਆਂ, ਉਸ ਮੁਤਾਬਕ ਜਿਹੜੀ ਆ ਵੀ ਪੁਲਿਸ ਕਾਰਵਾਈ ਅਮਲ 'ਚ ਲਿਆ ਦਾਂਗੇ। ਫਿਲਹਾਲ ਜਿਹੜੇ ਨੇ ਦੋਨੇ ਧਿਰਾਂ ਜਿਹੜੀਆਂ ਮੈਡੀਕਲ ਟਰੀਟਮੈਂਟ ਕਰਾ ਰਹੀਆਂ ਨੇ।
ਸੱਟਾਂ ਸੁੱਟਾਂ ਵੀ ਲੱਗੀਆਂ ਕੋਈ?
ਹਾਂ, ਮੈਂ ਦੱਸ ਰਿਹਾ ਜੀ, ਦੋਨੇ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਮੈਡੀਕਲ ਟਰੀਟਮੈਂਟ ਕਰਵਾ ਰਹੀਆਂ ਨੇ। ਜੋ ਵੀ ਡਾਕਟਰ ਸਾਹਿਬ ਉਹਨਾਂ ਨੂੰ ਮੈਡੀਕਲ ਰਿਜ਼ਲਟ ਦੇਣਗੇ, MLR ਆਉਣਗੀਆਂ, ਰਿਸੀਵ ਕਰਾਂਗੇ, ਉਸ ਮੁਤਾਬਕ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।
ਠੀਕ ਹੈ ਭਾਈ।